ਦਰਸ਼ਨ ਤੇ ਸੰਕਟ ਨਸੈ। ਬਾਲਾ ਪ੍ਰੀਤਮ ਧੰਨ ਧੰਨ ਸ਼੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਦੇ ਦਰਸ਼ਨਾਂ ਵਿੱਚ ਅਜਿਹੀ ਅਲੌਕਿਕ ਤਾਕਤ ਸੀ ਕਿ ਜੋ ਵੀ ਗੁਰੂ ਜੀ ਦੇ ਇੱਕ ਵਾਰੀ ਦਰਸ਼ਨ ਕਰਦਾ, ਉਸ ਦੇ ਸਾਰੇ ਸੰਕਟ ਮਿਟ ਜਾਂਦੇ ਸਨ। ਉਸ ਦਾ ਰੋਮ ਰੋਮ ਤ੍ਰਿਪਤ ਹੋ ਜਾਂਦਾ ਸੀ। ਸ਼੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਦੀਆਂ ਇਹ ਬਖਸ਼ਿਸ਼ਾਂ ਅੱਜ ਵੀ ਗੁਰਦੁਆਰਾ ਬੰਗਲਾ ਸਾਹਿਬ ਵਿਖੇ ਨਿਰੰਤਰ ਵਰਤ ਰਹੀਆਂ ਹਨ। ਦਸਮ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪ ਜੀ ਦੇ ਦਰਸ਼ਨਾਂ ਦੀ ਤਾਕਤ ਨੂੰ ਰੂਪਮਾਨ ਕਰਦਿਆਂ ਸ਼ਬਦ ਉਚਾਰੇ, ਸ਼੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। ਸੰਕਟ ਹਰਨ ਦੁੱਖ ਭੰਜਨ ਦਾਤੇ ਅੱਠਵੇਂ ਪਾਤਸ਼ਾਹ ਬਾਲਾ ਪ੍ਰੀਤਮ ਸ਼੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਇੱਕ ਦਿਨ ਕੀਰਤਪੁਰ ਸਾਹਿਬ ਵਿਖੇ ਪਾਲਕੀ ਵਿੱਚ ਬੈਠੇ ਜਾ ਰਹੇ ਸਨ। ਇੱਕ ਕੋਹੜੀ ਰੋਂਦਾ ਹੋਇਆ ਗੁਰੂ ਸਾਹਿਬ ਦੇ ਸਾਹਮਣੇ ਹੱਥ ਜੋੜ ਕੇ ਖੜੋ ਗਿਆ। ਉਸ ਦੇ ਸਰੀਰ ਵਿੱਚੋਂ ਖੂਨ ਰਿਸ ਰਿਹਾ ਸੀ। ਕੋੜ੍ਹ ਦੇ ਭਿਆਨਕ ਰੋਗ ਕਾਰਨ ਉਹ ਦਰਦ ਨਾਲ ਤੜਪ ਰਿਹਾ ਸੀ। ਗੁਰੂ ਸਾਹਿਬ ਨੇ ਉਸ ਕੋਹੜੀ ਉੱਤੇ ਮਿਹਰ ਦੀ ਦ੍ਰਿਸ਼ਟੀ ਪਾਈ। ਉਸ ਨੂੰ ਆਪਣਾ ਰੁਮਾਲ ਦੇ ਕੇ ਕਿਹਾ, ਇਸ ਨੂੰ ਆਪਣੇ ਸਰੀਰ ਉੱਤੇ ਫੇਰੋ, ਸਾਰਾ ਰੋਗ ਕੱਟਿਆ ਜਾਵੇਗਾ। ਗੁਰੂ ਸਾਹਿਬ ਪਾਸੋਂ ਮਿਲਿਆ ਰੁਮਾਲ ਕੋਹੜੀ ਨੇ ਆਪਣੇ ਸਰੀਰ ਉੱਤੇ ਫੇਰਨਾ ਸ਼ੁਰੂ ਕਰ ਦਿੱਤਾ। ਜਿਵੇਂ ਜਿਵੇਂ ਉਸਨੇ ਰੁਮਾਲ ਆਪਣੇ ਸਰੀਰ ਉੱਤੇ ਫੇਰਿਆ, ਉਹਦਾ ਸਾਰਾ ਰੋਗ ਖਤਮ ਹੁੰਦਾ ਗਿਆ ਤੇ ਉਹ ਅਰੋਗ ਹੋ ਗਿਆ। ਬਖਸ਼ਿਸ਼ਾਂ ਦੇ ਭੰਡਾਰ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਦੇ ਚਰਨ ਜਦੋਂ ਦਿੱਲੀ ਵਿੱਚ ਮਿਰਜ਼ਾ ਰਾਜਾ ਜੈ ਸਿੰਘ ਦੇ ਬੰਗਲੇ ਵਿੱਚ ਪਏ ਤਾਂ ਉਹ ਬੰਗਲਾ ਬੰਗਲਾ ਨਹੀਂ ਰਿਹਾ, ਬੰਗਲਾ ਸਾਹਿਬ ਬਣ ਗਿਆ। ਸੰਸਾਰ ਭਰ ਵਿੱਚ ਬੰਗਲੇ ਤਾਂ ਅਣਗਿਣਤ ਹਨ, ਪਰ ਬੰਗਲਾ ਸਾਹਿਬ ਇੱਕ ਹੀ ਹੈ, ਜਿੱਥੇ ਸਰੀਰ ਦੀ ਭੁੱਖ ਲਈ ਪ੍ਰਸ਼ਾਦੇ ਦਾ ਲੰਗਰ ਅਤੇ ਆਤਮਾ ਦੀ ਭੁੱਖ ਲਈ ਸ਼ਬਦ ਦਾ ਲੰਗਰ ਹਰ ਵੇਲੇ ਵਰਤਦਾ ਹੈ। ਸੰਗਤ ਜੀ, ਗੁਰਦੁਆਰਾ ਬੰਗਲਾ ਸਾਹਿਬ ਵਿੱਚ ਸੁਸ਼ੋਭਿਤ ਇਹ ਉਹ ਚੁਬੱਚਾ ਸਾਹਿਬ ਹੈ ਜਿਸ ਨੂੰ ਬਾਲਾ ਪ੍ਰੀਤਮ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਨੇ ਦਿੱਲੀ ਵਿੱਚ ਫੈਲੀ ਚੇਚਕ ਦੀ ਭਿਆਨਕ ਬਿਮਾਰੀ ਸਮੇਂ ਰੋਗੀਆਂ ਦੇ ਦੁੱਖ ਦੂਰ ਕਰਨ ਲਈ ਆਪ ਬਣਵਾਇਆ ਸੀ। ਗੁਰੂ ਸਾਹਿਬ ਨੇ ਇਸ ਚੁਬੱਚੇ ਦੇ ਜਲ ਨੂੰ ਆਪਣੇ ਚਰਨਾਂ ਦੀ ਛੋਹ ਦੇ ਕੇ ਚਰਨਾਮ੍ਰਿਤ ਦਾ ਰੂਪ ਦਿੱਤਾ, ਜਿਸ ਨੂੰ ਪੀ ਕੇ ਚੇਚਕ ਅਤੇ ਹੈਜੇ ਦੀ ਬਿਮਾਰੀ ਨਾਲ ਤੜਪ ਰਹੇ ਦਿੱਲੀ ਦੇ ਰੋਗੀ ਰੋਗ ਮੁਕਤ ਹੋਏ ਸਨ। ਅੱਜ ਵੀ ਗੁਰੂ ਸਾਹਿਬ ਦੇ ਪਵਿੱਤਰ ਚਰਨਾਂ ਦੀ ਛੋਹ ਪ੍ਰਾਪਤ ਧਰਤੀ ਗੁਰਦੁਆਰਾ ਬੰਗਲਾ ਸਾਹਿਬ ਵਿਖੇ ਬਣੇ ਇਸ ਅੰਮ੍ਰਿਤ ਕੁੰਡ ਵਿੱਚੋਂ ਅੰਮ੍ਰਿਤ ਜਲ ਲੈ ਕੇ ਸੰਗਤਾਂ ਤਨ ਮਨ ਦੀ ਤੰਦਰੁਸਤੀ ਪ੍ਰਾਪਤ ਕਰਦੀਆਂ ਹਨ। ਅਪਾਰ ਬਖਸ਼ਿਸ਼ਾਂ ਦੇ ਭੰਡਾਰ, ਸੰਕਟ ਹਰਨ, ਦੁੱਖ ਭੰਜਨ ਦਾਤੇ ਧੰਨ ਧੰਨ ਸ਼੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਦੇ ਪਾਵਨ ਪ੍ਰਕਾਸ਼ ਪੁਰਬ ਦੀਆਂ ਸਮੂਹ ਸੰਗਤਾਂ ਨੂੰ ਬੇਅੰਤ ਬੇਅੰਤ ਵਧਾਈਆਂ।